ਸਵਦੇਸ਼ ਚੋਪੜਾ ਜੀ, ਜਿਨ੍ਹਾਂ ਦੀ ਅੱਜ ਨੌਵੀਂ ਬਰਸੀ ਦੇ ਉੱਪਰ ਪੰਜਾਬ ਕੇਸਰੀ ਗਰੁੱਪ ਵੱਲੋਂ ਜਿੱਥੇ ਕਿ ਪੂਰੇ ਪੰਜਾਬ ਭਰ ਦੇ ਨਾਲ ਨਾਲ ਜੰਮੂ ਕਸ਼ਮੀਰ ਤੇ ਕਈ ਥਾਵਾਂ ਦੇ ਉੱਪਰ medical camp, free checkup camp ਲਗਾਏ ਹਨ, ਉੱਥੇ ਹੀ ਅੱਜ ਅਸੀਂ ਤੁਹਾਨੂੰ ਖੰਨਾ ਦੀ ਵੀ ਤਸਵੀਰ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਖੰਨਾ ਦੇ ਵਿੱਚ ਵੀ ਜਿਹੜਾ ਆ ਇੱਕ ਵੱਡਾ ਕੈਂਪ ਲਗਾਇਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਉੱਥੇ ਹੀ ਵੱਡੇ ਆਗੂ ਵੀ ਇੱਥੇ ਪੁੱਜੇ ਹਨ ਜਿਹੜੇ ਕਿ ਇੱਥੇ ਸ਼ਿਰਕਤ ਕਰ ਰਹੇ ਨੇ ਤੇ ਨਾਲ ਦੀਆਂ ਇਹ ਤਸਵੀਰਾਂ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਮੈਡੀਕਲ ਕੈਂਪ ਦੀਆਂ, ਜਿੱਥੇ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਆਪਣਾ ਆ ਫ੍ਰੀ ਚੈੱਕਅਪ ਕਰਾਉਣ ਲਈ ਇੱਥੇ ਪੁੱਜੇ ਹੋਏ ਹਨ। ਉਸ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਦੇਖ ਸਕਦੇ ਹੋ, ਇਹ ਮੈਡੀਕਲ ਕੈਂਪ ਦੀਆਂ ਜਿਹੜੀਆਂ ਤਸਵੀਰਾਂ ਨੇ, ਖੰਨਾ ਤੋਂ ਤਸਵੀਰਾਂ ਹੈਗੀਆਂ ਨੇ, ਜਿੱਥੇ ਕਿ ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਜਿਹੜਾ ਹੈਗੇ ਵੱਖ-ਵੱਖ ਡਾਕਟਰਾਂ ਵੱਲੋਂ ਜਿਹੜੀਆਂ ਆਪਣੀਆਂ ਟੀਮਾਂ ਲਾ ਕੇ ਇੱਥੇ ਫ੍ਰੀ ਚੈੱਕਅਪ ਵੀ ਕੀਤੀ ਜਾ ਰਹੀ ਹੈਗੀ ਆ। ਤੇ ਨਾਲ ਹੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਈ ਥਾਂ ਤੇ ਈਸੀ ਈਸੀਜੀ ਤੇ ਬਲੱਡ ਦੇ ਜਿਹੜੇ ਸੈਂਪਲ ਤੱਕ ਵੀ ਇੱਥੇ ਫ੍ਰੀ ਹੀ ਲਿੱਤੇ ਜਾ ਰਹੇ ਨੇ ਤੇ ਲੋਕਾਂ ਨੂੰ ਜਿਹੜੀ ਹੈ ਫ੍ਰੀ ਸਹੂਲਤ ਅੱਜ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਰੱਖੇ ਗਏ ਨੌਵੇਂ ਇਹ ਜਿਹੜੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਉਹਨਾਂ ਦੀ ਬਰਸੀ ਨੂੰ ਸਮਰਪਿਤ। ਤੇ ਉੱਥੇ ਹੀ ਅਸੀਂ ਇੱਥੇ ਜਿਹੜੇ ਆਗੂ ਪੁੱਜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂ ਤੇ ਡਾਕਟਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਜੇ ਇਸ ਕੈਂਪ ਬਾਰੇ ਉਹਨਾਂ ਦਾ ਕੀ ਕਹਿਣਾ ਹੈ।
ਦੇਖੋ, ਅੱਜ ਪੰਜਾਬ ਭਰ ਔਰ ਪੂਰੇ ਦੇਸ਼ ਅੰਦਰ ਅ, ਇਸ ਤਰ੍ਹਾਂ ਦੇ ਜਿਹੜੇ ਮੈਡੀਕਲ ਕੈਂਪ ਨੇ ਉਹ ਲਗਾਏ ਜਾ ਰਹੇ ਨੇ ਪੰਜਾਬ ਕੇਸਰੀ ਗਰੁੱਪ ਵੱਲੋਂ, ਔਰ ਖੰਨੇ 'ਚ ਵੀ ਹਰ ਸਾਲ ਅ, ਸਾਡੇ ਬਹੁਤ ਹੀ ਆਦਰਨੀय ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਅਸੀਂ ਇਹ ਪ੍ਰੋਗਰਾਮ ਕਰਨੇ ਹਾਂ। ਸਾਂਝੇ ਤੌਰ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ, ਸਮਾਜ ਦੇ ਜਿਹੜੇ ਸਾਰੇ ਮੋਢੀ ਲੋਕ ਨੇ ਉਹ ਇੱਥੇ ਇਕੱਠੇ ਹੁੰਦੇ ਨੇ, ਧਾਰਮਿਕ ਸ਼ਖਸੀਅਤਾਂ ਆਉਂਦੀਆਂ ਨੇ ਔਰ ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਖੰਨੇ ਵਿੱਚ ਅ, ਆਪਾਂ ਸਾਰੇ ਰਲ ਕੇ ਕਰਦੇ ਹਾਂ। ਫ੍ਰੀ ਮੈਡੀਕਲ ਕੈਂਪ ਲੱਗਿਆ ਹੋਇਆ, ਬਲੱਡ ਡੋਨੇਸ਼ਨ ਕੈਂਪ ਲੱਗਿਆ ਹੋਇਆ ਔਰ ਲੋਕਾਂ ਨੂੰ ਅ, ਅ, ਉਹ ਜਾਗਰੂਕ ਕੀਤਾ ਜਾ ਰਿਹਾ, ਖਾਸ ਕਰਕੇ ਅਵੇਅਰ ਕੀਤਾ ਜਾ ਰਿਹਾ। ਔਰ ਅ, ਕਿਉਂਕਿ ਪੰਜਾਬ ਦੀ ਅਮਨ ਸ਼ਾਂਤੀ ਲਈ ਜੋ ਪੰਜਾਬ ਕੇਸਰੀ ਗਰੁੱਪ ਦਾ ਯੋਗਦਾਨ ਹੈ ਉਹ ਬਹੁਤ ਹੀ ਵਡਮੁੱਲਾ, ਕਦੇ ਭੁਲਾਇਆ ਨਹੀਂ ਜਾ ਸਕਦਾ। ਤੋ ਪੰਜਾਬ ਦੇ ਲੋਕ ਔਰ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਗੱਲ ਦੇ ਲਈ ਰਿਣੀ ਨੇ ਕਿ ਪੰਜਾਬ ਕੇਸਰੀ ਗਰੁੱਪ ਨੇ ਹਮੇਸ਼ਾ ਹੱਕ ਸੱਚ ਦੇ ਲਈ ਪਹਿਰਾ ਦਿੱਤਾ ਔਰ ਇੱਕ ਚੰਗੀ ਪੱਤਰਕਾਰਤਾ ਦੇ ਨਾਲ ਲੋਕਾਂ ਨੂੰ ਜਾਗਰੂਕ ਕੀਤਾ। ਤੋ ਅੱਜ ਅਸੀਂ ਖੰਨਾ ਵਿੱਚ ਅ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਯਾਦ ਵਿੱਚ ਸਾਰੇ ਇਕੱਠੇ ਹੋਏ ਹਾਂ, ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਔਰ ਉੱਥੇ ਸਾਰਾ ਸ਼ਹਿਰ ਹੀ, ਸਾਰਾ ਇਲਾਕਾ ਇੱਥੇ ਪਹੁੰਚਿਆ ਹੋਇਆ। ਤੋ ਮੈਂ ਅੱਜ ਸਾਰੇ ਪੰਜਾਬ ਕੇਸਰੀ ਗਰੁੱਪ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ।
ਅੱਛਾ ਕੁਰਲੀ ਸਾਹਿਬ, ਇੱਕ ਜਿਹੜਾ ਕਿ ਕੱਲ੍ਹ ਤੁਸੀਂ ਹਾਲਾਤ ਦੇਖ ਰਹੇ ਸ਼ਰੇਆਮ ਇੱਕ ਸ਼ਿਵ ਸੈਨਾ ਦੇ ਆਗੂ ਦੇ ਉੱਤੇ ਹਮਲਾ ਹੁੰਦਾ, ਉਹਨੂੰ ਕੀ ਦੇਖਦੇ ਹੋ ਤੁਸੀਂ ਪੰਜਾਬ ਦੇ ਮਾਹੌਲ ਵਿੱਚ ਕਿਹੋ ਜਿਹੇ ਹਾਲਾਤ ਨੇ?
ਦੇਖੋ, ਜੇ ਮੈਂ ਰਾਜਨੀਤਿਕ ਗੱਲ ਕਰਾਂ ਤਾਂ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਹੈ ਪੰਜਾਬ ਦੀ, ਪਿਛਲੇ ਦੋ ਸਵਾ ਦੋ ਸਾਲ ਤੋਂ ਬਹੁਤ ਹੀ ਬਦਤਰ ਹੋਈ ਹੋਈ ਹੈ, ਬਹੁਤ ਖਰਾਬ ਹੋਈ ਹੋਈ ਹੈ। ਲੋਕ ਜਿਹੜੇ ਨੇ ਆਪਣੇ ਆਪ ਨੂੰ ਅ, ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਔਰ ਜਿਸ ਤਰੀਕੇ ਨਾਲ ਅ, ਗੁੰਡਾਗਰਦੀ ਦਾ ਇੱਕ ਨਾਚ ਕੀਤਾ ਜਾ ਰਿਹਾ ਦਿਨ ਦਿਹਾੜੇ, ਇਹ ਬਹੁਤ ਵੱਡਾ ਇੱਕ ਪ੍ਰਸ਼ਨ ਚਿੰਨ੍ਹ ਲਾਉਂਦਾ ਸਰਕਾਰ ਦੀ ਕਾਰਗੁਜ਼ਾਰੀ ਤੇ। ਤੋ ਅੱਜ ਇਹ ਸਰਕਾਰ ਨੂੰ ਅ, ਸੋਚਣਾ ਚਾਹੀਦਾ, ਉਹਨੂੰ ਆਪਣੀ ਜਿਹੜੀ ਢਿੱਲੀ ਕਾਰਜਕਾਰੀ ਹੈ ਉਸ ਨੂੰ ਠੀਕ ਕਰਨਾ ਚਾਹੀਦਾ ਔਰ ਰਾਜਨੀਤਿਕ ਤੌਰ ਤੇ ਵੀ ਇਹ ਸਰਕਾਰ ਜਿਹੜੀ ਹੈ ਬਿਲਕੁਲ ਲੋਕਾਂ ਦੇ ਮੂੰਹੋਂ ਲਹਿ ਚੁੱਕੀ ਹੈ। ਅ, ਜਿਹੜਾ ਲੋਕ ਸਭਾ ਦਾ ਨਤੀਜਾ ਉਹ ਇਸ ਗੱਲ ਨੂੰ ਦਰਸਾਉਂਦਾ ਹੈ। ਸੋ ਇਸ ਕਰਕੇ ਇਹ ਜਿਹੜੀ ਸਰਕਾਰ ਆ, ਅਖਲਾਕੀ ਤੌਰ ਤੇ ਇਹ ਇਹ ਫੇਲ ਹੋ ਚੁੱਕੀ ਹੈ।
ਪੰਜਾਬ ਕੇਸਰੀ ਗਰੁੱਪ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ blood donation, medical checkup camp ਲਾਇਆ ਜਾਂਦਾ। ਇਹ jagbani ਗਰੁੱਪ ਦੀ ਬਹੁਤ ਸ਼ਲਾਘਾਯੋਗ ਕਦਮ ਆ। ਉਹ ਇਕੱਲਾ ਖੰਨੇ 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਅੰਦਰ, ਚਾਹੇ ਜੰਮੂ ਕਸ਼ਮੀਰ ਹੋਵੇ, ਰਾਹਤ ਸਮੱਗਰੀ ਭੇਜਣੀ। jagbani ਅਦਾਰਾ ਜਿਹੜਾ ਇਹ ਸਮਾਜਿਕ ਤੌਰ ਤੇ ਬਹੁਤ ਵਧੀਆ ਕੰਮ ਪੂਰੇ ਦੇਸ਼ ਅੰਦਰ ਕਰ ਰਿਹਾ ਤੇ ਅੱਜ ਦਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਆ, ਇਹਦੇ ਨਾਲ ਸਾਡੇ ਆਮ ਲੋਕਾਂ ਨੂੰ, ਗਰੀਬ ਪਰਿਵਾਰਾਂ ਨੂੰ ਸਹੂਲਤ ਮਿਲੂ ਤੇ ਇਲਾਕੇ ਦੇ ਖਾਸ ਕਰਕੇ ਬਹੁਤ ਜਿਹੜੇ ਲੋਕ ਨੇ ਪਹੁੰਚੇ ਹੋਏ ਨੇ, ਉਹਦੇ ਲਈ ਅਦਾਰਾ jagbani ਵਧਾਈ ਦਾ ਪਾਤਰ।
ਦੇਖੋ ਜੀ, ਬਹੁਤ ਅੱਛੀ ਗੱਲ ਹੈ। ਆਪਣੇ ਪੱਤਰਕਾਰ ਭਰਾਵਾਂ ਦਾ, ਸਾਰਿਆਂ ਦਾ ਬਹੁਤ ਅੱਛਾ ਉਪਰਾਲਾ ਹੈ। ਖੰਨੇ ਦੇ ਲੋਕਾਂ ਦਾ, ਕਮਲ ਦਾ, ਖਾਸ ਤੌਰ ਤੇ ਸਾਰੇ ਪੱਤਰਕਾਰਾਂ ਦਾ, ਉਹਨਾਂ ਦੀ ਯਾਦ ਵਿੱਚ ਸਮਰਪਿਤ ਹੁੰਦਾ ਹੈ। ਬਹੁਤ ਅੱਛਾ ਲੱਗਦਾ ਹੈ। ਇਸ ਇਹ ਇਸ ਨੂੰ ਹਰ ਸਾਲ ਇਸੇ ਤੋਂ ਵੀ ਵਧੀਆ ਤਰੀਕੇ ਨਾਲ ਮਨਾਉਣਾ ਚਾਹੀਦਾ ਹੈ।
ਕਿੰਨੇ ਕੁ ਪੇਸ਼ੈਂਟ ਨੇ ਜੀ ਹੁਣ ਤੱਕ ਤੁਸੀਂ?
ਦੇਖੋ, ਲੋਕਾਂ ਦੀ ਬੜੀ ਭਲਾਈ ਹੁੰਦੀ ਹੈ, ਪੇਸ਼ੈਂਟ ਬਹੁਤ ਆਉਂਦੇ ਨੇ। ਮੈਂ ਆਪਣੇ ਘੱਟੋ ਘੱਟ ਤੀਹ ਪੇਸ਼ੈਂਟ ਦੇਖ ਲਏ ਆਪਣੀ ਸਪੈਸ਼ਲਟੀ ਦੇ ਤੇ ਸਾਰੇ ਸਪੈਸ਼ਲਿਸਟ ਸਾਰੇ ਬਿਜ਼ੀ ਨੇ ਚਾਰੇ ਪਾਸੇ।
ਤੇ ਦਵਾਈਆਂ ਵੀ ਫ੍ਰੀ ਦਿੱਤੀਆਂ?
ਬਹੁਤ ਦਵਾਈਆਂ ਫ੍ਰੀ ਨੇ, ਟੈਸਟ ਵੀ ਫ੍ਰੀ ਨੇ।
ਕੀ ਕਹਿਣਾ ਚਾਹੁੰਦੇ ਹੋ ਜੀ ਇਹੋ ਜਿਹੇ ਕੈਂਪ ਜਿਹੜੇ ਨੇ ਲੱਗੇ?
ਦੇਖੋ, ਬਹੁਤ ਅੱਛੇ, ਮੈਂ ਤਾਂ ਕਹਿੰਦਾ ਬਹੁਤ ਅੱਛਾ ਉਪਰਾਲਾ ਹੈ। ਬਹੁਤ ਇਹਨੂੰ ਹੋਰ ਵਧਾਉਣਾ ਚਾਹੀਦਾ ਅੱਗੇ ਤੋਂ, ਤਾਂ ਕਿ ਜਿਨ ਗਰੀਬ ਲੋਕਾਂ ਦਾ ਜ਼ਿਆਦਾ ਫਾਇਦਾ ਹੋ ਸਕੇ।
ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।